ਮਾਨਸਾ ਰੇਪ ਮਾਮਲੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਰਿਪੋਰਟ ਮੰਗੀ ਹੈ। ਇਸ ਕੇਸ ਦੇ ਵਿੱਚ ਮੁਲਜ਼ਮ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸ ਦੀ ਨਿਸ਼ਾਨਦੇਹੀ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਦੇ ਵਿੱਚ ਇੱਕ ਨਰਸ ਨੇ ਖੁਦ ਨਾਲ ਸਮੂਹਿਕ ਬਲਾਤਕਾਰ ਦੇ ਇਲਜ਼ਾਮ ਲਗਾਏ ਨੇ। ਇਹ ਮਹਿਲਾ ਦੋ ਹਜ਼ਾਰ ਬਾਰਾਂ ਦੇ ਦਿੱਲੀ Gang Rape ਦੀ ਸ਼ਿਕਾਰ ਪੀੜਤਾ ਦੇ ਇਲਾਜ ਦੌਰਾਨ ਹਸਪਤਾਲ ਦੇ ਵਿੱਚ ਨਰਸ ਵਜੋਂ ਕੰਮ ਕਰ ਰਹੀ ਸੀ। ਲੜਕੀ ਦਾ ਇਲਜ਼ਾਮ ਹੈ ਕਿ ਮੁਲਜ਼ਮ ਬਲਾਤਕਾਰ ਤੋਂ ਬਾਅਦ ਉਸ ਨੂੰ ਬੁਢਲਾਡਾ ਦੇ ਰੇਲਵੇ ਸਟੇਸ਼ਨ ਤੇ ਛੱਡ ਗਏ। ਨਰਸ ਮੁਤਾਬਕ ਉਸ ਨੂੰ ਦਿੱਲੀ ਤੋਂ ਧੋਖੇ ਦੇ ਨਾਲ ਬੁਲਾ ਕੇ Gang Rape ਕੀਤਾ ਗਿਆ। ਪੁਲਿਸ ਨੇ ਪੀੜਤ ਲੜਕੀ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰ ਲਿਆ ਹੈ। ਇਸ ਮਾਮਲੇ ਦੇ ਵਿੱਚ ਤਿੰਨ ਮੁਲਜ਼ਮਾਂ ਦੀ ਪਛਾਣ ਹੋ ਚੁੱਕੀ ਹੈ ਅਤੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇੱਕ ਮੁਲਜ਼ਮ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਦੀ ਨਿਸ਼ਾਨਦੇਹੀ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਮਾਨਸਾ Gang Rape ਮਾਮਲੇ ਵਿੱਚ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਵੀ ਰਿਪੋਰਟ ਮੰਗੀ ਹੈ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਨਾਲ ABP Sanjha ਪੱਤਰਕਾਰ ਰਵਿੰਦਰ ਆਲੂਵਾਲੀ ਜੁੜੇ ਹੋਏ ਨੇ। ਰਵਿੰਦਰ ਜੀ, ਬਲਵਿੰਦਰ ਸਿੰਘ ਨੂੰ ਕਿਸ ਤਰ੍ਹਾਂ ਗ੍ਰਿਫਤਾਰ ਕੀਤਾ ਹੈ ਪੁਲਿਸ ਨੇ?
ਜੀ ਅਮਨਜੋਤੀ, ਹਜੇ ਪੁਲਿਸ ਕਿਸੇ ਵੀ ਤਰੀਕੇ ਦਾ ਟਰੈਪ ਆਪਣਾ ਡਿਸਕਲੋਜ਼ ਨਹੀਂ ਕਰ ਰਹੀ, ਪਰ ਪੁਲਿਸ ਨੇ ਇਹ ਜ਼ਰੂਰ ਪੁਸ਼ਟੀ ਕੀਤੀ ਹੈ ਕਿ ਜਿਸ ਦਾ ਨਾਮ ਲਿਆ ਗਿਆ ਉਹਨੂੰ ਇੱਕ ਵਿਅਕਤੀ ਨੂੰ ਅਰੈਸਟ ਕਰ ਲਿਆ ਗਿਆ ਔਰ ਉਸ ਤੋਂ ਸ਼ੁਰੂਆਤੀ ਜਾਂਚ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਬਾਕੀ ਦੋਸ਼ੀਆਂ ਨੂੰ ਵੀ ਜਲਦੀ ਫੜਿਆ ਜਾ ਸਕੇ। ਔਰ ਇਹ ਵੀ ਪਤਾ ਲੱਗਿਆ ਕਿ ਜੋ ਕੁਝ ਉੱਥੇ ਉਸ ਕਮਰੇ ਦੇ ਵਿੱਚ ਜਿੱਥੇ ਇਸ ਲੜਕੀ ਨੂੰ ਲਿਜਾਇਆ ਗਿਆ ਸੀਗਾ ਉੱਥੇ ਸਮਾਨ ਪਿਆ, ਉਹ ਬਰਾਮਦ ਕਰ ਲਿਆ ਪੁਲਿਸ ਨੇ, ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਜੀ
ਰਵਿੰਦਰ ਜੀ, ਕੁੱਲ ਕਿੰਨੇ ਮੁਲਜ਼ਮ ਨੇ ਇਸ ਪੂਰੇ ਮਾਮਲੇ ਵਿੱਚ ਅਤੇ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਕੀ ਕੁਝ ਹੀਲੇ ਪੁਲਿਸ ਵੱਲੋਂ ਕੀਤੇ ਜਾ ਰਹੇ ਨੇ?
ਅਮਨਜੋਤੀ, ਹਜੇ ਤੱਕ ਚਾਰ ਮੁਲਜ਼ਮਾਂ ਦਾ ਨਾਮ ਸਾਹਮਣੇ ਆ ਰਿਹਾ, ਪਰ ਦੋ ਅਗਿਆਤ ਵਿਅਕਤੀ ਨੇ ਔਰ ਦੋਵਾਂ ਦਾ ਨਾਮ ਜੋ ਸਾਹਮਣੇ ਆ ਰਿਹਾ। ਉਸ ਤੋਂ ਬਾਅਦ ਪੁਲਿਸ ਨੇ ਸ਼ੁਰੂਆਤੀ ਪੁੱਛਗਿੱਛ ਦੇ ਵਿੱਚ ਜੋ ਬਲਵਿੰਦਰ ਸਿੰਘ ਤੋਂ ਪੁੱਛਿਆ, ਉਸ ਤਰੀਕੇ ਦੇ ਨਾਲ ਸ਼ੁਰੂਆਤੀ ਜਾਂਚ ਦੇ ਆਧਾਰ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਜੋ ਵੀ ਸੁਰਾਗ ਪੁਲਿਸ ਦੇ ਹੱਥ ਲੱਗ ਰਿਹਾ, ਪੁਲਿਸ ਕੋਈ ਕੋਸ਼ਿਸ਼ ਛੱਡ ਨਹੀਂ ਰਹੀ ਕਿ ਜਲਦ ਤੋਂ ਜਲਦ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ।
ਧੰਨਵਾਦ ਰਵਿੰਦਰ ਜੀ ਇਸ ਤਮਾਮ ਜਾਣਕਾਰੀ ਦੇ ਲਈ। ਸੋ ਇੱਕ ਮੁਲਜ਼ਮ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਬਲਵਿੰਦਰ ਸਿੰਘ ਵੱਲੋਂ ਕੀਤੀ ਗਈ ਪੁੱਛਗਿੱਛ ਦੇ ਆਧਾਰ ਦੇ ਉੱਤੇ ਹੀ ਆਗਾਮੀ ਕਾਰਵਾਈ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਮਾਮਲੇ ਤੇ ਬੁਢਲਾਡਾ ਪੁਲਿਸ ਦਾ ਕੀ ਕਹਿਣਾ, ਉਹ ਵੀ ਸੁਣਦੇ ਹਾਂ।
ਜਿਹੜੀ ਉਹਨੇ ਪ੍ਰਾਈਮ ਆਪਣੀ ਸਟੇਟਮੈਂਟ ਦਿੱਤੀ ਹੈ, ਉਹ 'ਚ ਇਹਨੇ ਦੱਸਿਆ ਵੀ ਉਹ ਦਿੱਲੀ ਰਹਿਣ ਵਾਲੀ ਹੈ ਤੇ ਇੱਕ ਲੜਕੀ ਇਸ ਏਰੀਏ ਤੋਂ ਪਿੰਡ ਚੋਂ ਉੱਥੇ ਕਿਤੇ ਘਰੋਂ ਗੁੱਸੇ ਹੋ ਕੇ ਚਲੇ ਗਈ ਸੀ ਤੇ ਉਹਨੇ ਜਦੋਂ ਕਿਹਾ ਵੀ ਮੈਂ ਆਪਣੇ ਘਰ ਜਾਣਾ ਚਾਹੁੰਦੀ ਹਾਂ, ਮੇਰੀ ਗੱਲ ਕਰਾ ਦਿਓ, ਉਹਨੇ ਗੱਲ ਕਰਾਈ ਤੇ ਉਹਦੇ ਵਾਰਸਾਂ ਨੂੰ ਬੁਲਾ ਕੇ ਉਹ ਲੜਕੀ ਇਹਨਾਂ ਦੇ ਨਾਲ ਭੇਜਤੀ ਸੀ। ਤੇ ਉਸ ਟਾਈਮ ਜਿਹੜਾ ਲੈਣ ਵਾਲਿਆਂ 'ਚ ਇੱਕ ਬਲਵਿੰਦਰ ਸਿੰਘ ਇਲੀਸ ਕਾਲਾ ਇਲੀਸ ਰਾਜਵੀਰ ਸਿੰਘ ਪੁੱਤਰ ਸਰਜੀਤ ਸਿੰਘ ਹਸਨਪੁਰ ਪਿੰਡ ਥਾਣੇ ਸਦਰ ਦਾ ਹੀ ਹੈ ਬੁਢਲਾਡੇ ਦਾ, ਉਹ ਵੀ ਨਾਲ ਗਿਆ ਸੀ। ਤੇ ਹੁਣ ਉਹ ਦੋ ਤਿੰਨ ਦਿਨ ਤੋਂ ਇਹਨੂੰ ਫੋਨ ਕਰ ਰਿਹਾ, ਕਹਿੰਦੇ ਵੀ ਛੇ ਸੱਤ ਤਰੀਕ ਨੂੰ ਉਹਨੇ ਮੈਨੂੰ ਕਾਲ ਕੀਤੀ ਹੈ ਵੀ ਉਹ ਲੜਕੀ ਤੁਹਾਨੂੰ ਮਿਲਣਾ ਚਾਹੁੰਦੀ ਹੈ, ਕਾਫੀ ਬਿਮਾਰ ਹੈ। ਤੇ ਕਹਿੰਦੇ ਮੈਂ ਉਹਦੀ ਕਾਲ 'ਤੇ ਇਨਸਾਨੀਅਤ ਨਾਤੇ ਆ ਗਈ ਤੇ ਇਹ ਮੈਨੂੰ ਰਿਸੀਵ ਕਰਕੇ ਇੱਥੋਂ ਲੈ ਕੇ ਗਿਆ। ਤੇ ਪਰ ਇਹਨੇ ਅੱਗੇ ਨਾਲ ਇਹਦੇ ਦੋ ਤਿੰਨ ਲੜਕੇ ਨੇ ਹੋਰ ਰੱਖੇ ਸੀ ਤੇ ਵਿੱਚ ਜੋ ਕਿ ਇਨਵੈਸਟੀਗੇਸ਼ਨ 'ਚ ਕਲੀਅਰ ਹੋਏਗਾ ਵੀ ਕੀ ਗੱਲ ਹੈ। ਤੇ ਇਹਨਾਂ ਨੇ ਉੱਥੇ ਮੇਰੇ ਨਾਲ ਜ਼ਬਰਦਸਤੀ ਕੀਤੀ ਹੈ ਬਾਹਰ ਕਿਤੇ ਮੋਟਰ ਤੇ ਰੱਖ ਕੇ। ਇਹਨਾਂ ਤੇ ਛਿਆਹਠ ਨੰਬਰ ਮੁਕੱਦਮਾ ਜੀ ਅੱਜ ਦੀ ਡੇਟ ਦਾ, ਤਿੰਨ ਸੌ ਤਰੇਹਠ, ਤਿੰਨ ਸੌ ਛਿਹੱਤਰ ਡੀ, ਤਿੰਨ ਸੌ ਬਿਆਲੀ ਬਾਉਂਡ ਕੀਤਾ, ਪੰਜ ਸੌ ਛੇ, ਚੌਂਤੀ ਆਈ ਪੀ ਸੀ ਪੀ ਐਸ ਸਦਰ ਬੁਢਲਾਡਾ 'ਚ ਅਸੀਂ ਕੇਸ ਰਜਿਸਟਰ ਕੀਤਾ।